ਮਨਪ੍ਰੀਤ ਮੰਨੇ ਦਾ ਵੱਡਾ ਭਰਾ ਬੋਲ ਰਿਹਾ ਜੀ। ਜੋ ਵੀ ਇਹ ਦਾਰੂ ਪੀ ਕੇ ਜਥੇਦਾਰ ਸਾਹਿਬ ਨੂੰ ਗੰਦਮੰਦ ਜਾਂ ਹੋਰਾਂ ਨੂੰ ਗੰਦਮੰਦ ਬੋਲ ਰਿਹਾ ਤਾਂ ਸਾਡੀ ਫੈਮਿਲੀ ਦਾ ਤੇ ਸਾਡੇ ਰਿਸ਼ਤੇਦਾਰਾਂ ਦਾ ਇਹਦੇ ਨਾਲ ਕੋਈ ਸੰਬੰਧ ਨਹੀਂ।
ਬੀਤੇ ਦਿਨ ਹੀ ਮਨਪ੍ਰੀਤ ਮੰਨੇ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਇੱਕ ਸਟੋਰੀ ਸ਼ੇਅਰ ਕੀਤੀ, ਜਿਸ ਦੇ ਵਿੱਚ ਉਸਨੇ ਜਗਤਾਰ ਸਿੰਘ ਹਵਾਰੇ ਨੂੰ ਬਹੁਤ ਗਲਤ ਬੋਲਿਆ। ਜਿਨ੍ਹਾਂ ਨੇ ਉਹ ਵੀਡੀਓ ਨਹੀਂ ਦੇਖੀ, ਤੁਹਾਨੂੰ ਆਪਣੇ ਚੈਨਲ ਤੇ ਮਿਲ ਜੂ, ਜਾ ਕੇ ਤੁਸੀਂ ਉਹ ਵੀਡੀਓ ਜ਼ਰੂਰ ਦੇਖ ਕੇ ਆਇਓ। ਉਸ ਵੀਡੀਓ ਦੇ ਵਿੱਚ ਭਾਈ ਜਗਤਾਰ ਸਿੰਘ ਹਵਾਰੇ ਨੂੰ ਮਨਪ੍ਰੀਤ ਮੰਨੇ ਨੇ ਬਹੁਤ ਗਲਤ ਬੋਲਿਆ ਕਿ ਤੈਨੂੰ ਜੇਲ੍ਹ ਦੇ ਵਿੱਚ ਬੈਠੇ ਨੂੰ ਹੀ ਮਰਵਾ ਦੂੰਗਾ ਮੈਂ, ਬਹੁਤ ਗਲਤ ਸ਼ਬਦਾਵਲੀ ਵਰਤੀ। ਸੋ ਜਿਸ ਤੋਂ ਬਾਅਦ ਹੁਣ ਮਨਪ੍ਰੀਤ ਮੰਨੇ ਦੇ ਭਰਾ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ ਮਨਪ੍ਰੀਤ ਮੰਨੇ ਦਾ ਭਰਾ ਕਹਿੰਦਾ ਪਿਆਗਾ ਕਿ ਮਨਪ੍ਰੀਤ ਮੰਨੇ ਨੇ ਜੋ ਬੀਤੇ ਦਿਨ ਹੀ ਭਾਈ ਜਗਤਾਰ ਸਿੰਘ ਹਵਾਰਾ ਤੇ ਪ੍ਰੇਮ ਢਿੱਲੋਂ ਦੇ ਯਾਰਾਂ ਦੋਸਤਾਂ ਬਾਰੇ ਜੋ ਗਲਤ ਬੋਲਿਆ ਸੀਗਾ, ਉਸ ਵਿੱਚ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਨਾ ਹੀ ਸਾਡੀ ਕਿਸੇ ਫੈਮਿਲੀ ਮੈਂਬਰ ਜਾਂ ਰਿਸ਼ਤੇਦਾਰਾਂ ਦਾ ਲੈਣ ਦੇਣ ਹੈਗਾ। ਇਹ ਮਨਪ੍ਰੀਤ ਮੰਨਾ ਖੁਦ ਬੋਲਦਾ ਪਿਆ ਜਾਂ ਉਸ ਦੇ ਨਾਲ ਜੋ ਟੀਮ ਆ ਗਈ ਉਹ ਬੁਲਵਾਉਂਦੀ ਪਈ ਆਗੀ। ਸੋ ਇਹ ਮੰਨੇ ਦੇ ਭਰਾ ਨੇ ਕਲੀਅਰ ਕਰ ਦਿੱਤਾ ਕਿ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ ਮਨਪ੍ਰੀਤ ਮੰਨੇ ਦੇ ਨਾਲ। ਬਾਕੀ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ। ਬਾਕੀ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।